ਦੇਸ਼ ਵਿਦੇਸ਼ ਅਤੇ ਪੰਜਾਬ ਵਿੱਚ ਵਸਦੀ ਸਮੂਹ ਸਾਧ ਸੰਗਤਾਂ, ਸਿੱਖ ਸੰਗਤਾਂ ਨੂੰ ਸਤਿ ਸ੍ਰੀ ਅਕਾਲ। ਇਹ ਵੀਡੀਓ ਪਾਉਣ ਦਾ ਮਕਸਦ ਕਿਸੇ ਦਾ ਦਿਲ ਦੁਖਾਉਣਾ ਨਹੀਂ, ਕਿਸੇ ਦੇ ਧਰਮ ਨੂੰ ਠੇਸ ਪਹੁੰਚਾਉਣਾ ਨਹੀਂ। ਬਸ ਇਹਦਾ ਇਹੀ ਮਤਲਬ ਹੈ ਕਿ ਇਹ ਬੇਅਦਬੀ ਨਹੀਂ। ਅਗਰ ਕੋਈ ਹੋਰ ਇਨਸਾਨ ਕਰਦਾ ਹੈ ਤਾਂ ਉਹਨੂੰ ਘੋਰ ਤੋਂ ਘੋਰ, ਸਖਤ ਤੋਂ ਸਖਤ ਸਜ਼ਾ ਦਿੱਤੀ ਜਾਂਦੀ ਹੈ। ਅਗਰ ਕੋਈ ਕਿਸੇ ਗੁਰਦੁਆਰਾ ਸਾਹਿਬ ਜਾ ਕੇ ਰੀਲ ਪਾਉਂਦਾ ਹੈ, ਕੋਈ ਯੋਗਾ ਆਸਣ ਕਰਦਾ ਹੈ ਅਤੇ ਕੋਈ ਕਿਸੇ ਪ੍ਰਕਾਰ ਦੇ ਗਲਤ ਹਰਕਤ ਕਰਦਾ ਹੈ ਤਾਂ ਉਸਨੂੰ ਘੋਰ ਤੋਂ ਘੋਰ ਸਜ਼ਾਵਾਂ ਦਿੱਤੀਆਂ ਜਾਂਦੀਆਂ ਹਨ। ਇੱਥੋਂ ਤੱਕ ਕਿ ਦੋ ਸਾਲ ਦੇ ਬੱਚੇ ਦਾ ਵੀ ਸਿਰ ਢਕਾਇਆ ਜਾਂਦਾ ਹੈ ਅਤੇ ਉਹਨੂੰ ਮਰਿਆਦਾ ਵਿੱਚ ਰਹਿਣ ਲਈ ਮਜਬੂਰ ਕੀਤਾ ਜਾਂਦਾ ਹੈ। ਉਸ ਦੇ ਮਾਂ ਪਿਓ ਨੂੰ ਇਹ ਚੰਗੀ ਤਰ੍ਹਾਂ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਇਸ ਦਾ ਸਿਰ ਢੱਕਿਆ ਜਾਵੇ ਅਤੇ ਇਸ ਨੂੰ ਚੰਗੀ ਤਰ੍ਹਾਂ ਗੁਰਦੁਆਰਾ ਸਾਹਿਬ ਦੇ ਹਰ ਇੱਕ ਅਨੁਸ਼ਾਸਨ ਵਿੱਚ ਰਹਿ ਦਿੱਤਾ ਜਾਵੇ। ਜਦ ਇਹ ਇੱਕ ਬੱਚੇ ਦੇ ਉੱਪਰ ਇੰਨੀ ਕਾਨੂੰਨ ਅਨੁਸ਼ਾਸਨ ਲਾਗੂ ਹੈ ਤਾਂ ਇਸ ਪਰਿਵਾਰ ਉੱਪਰ ਕਿਉਂ ਨਹੀਂ? ਤੁਸੀਂ ਦੇਖ ਸਕਦੇ ਹੋ ਕਿ ਕੁੱਤੇ ਦੇ ਮਰਨ ਦਾ ਭੋਗ ਪਾਇਆ ਜਾ ਰਿਹਾ ਹੈ, ਜਿੱਥੇ ਕਿ ਗ੍ਰੰਥੀ ਸਿੰਘ ਵੀ ਪਾਠ ਕਰ ਰਹੇ ਨੇ ਅਤੇ ਸਾਧ ਸੰਗਤਾਂ ਵੀ ਬੈਠੀਆਂ ਹੋਈਆਂ ਹਨ। ਅਸੀਂ ਕਿਸੇ ਦਾ ਦਿਲ ਦੁਖਾਉਣਾ ਸਾਡਾ ਮਤਲਬ ਨਹੀਂ। ਸਾਡਾ ਮਤਲਬ ਇਹ ਹੈ ਵੀ ਅਗਰ ਕਿਸੇ ਹੋਰ ਇਨਸਾਨ ਨਾਲ, ਕਿਸੇ ਹੋਰ ਵਿਅਕਤੀ ਨਾਲ ਇਹ ਕਾਨੂੰਨ, ਇਹ ਨਿਯਮ ਲਾਗੂ ਨੇ ਤੇ ਇੱਕ ਸਿੱਖ ਕੌਮ ਦੇ ਆਪਣੇ ਰੂਹ ਨੁਮਾਇੰਦਿਆਂ ਦੇ ਨਾਲ ਇਹ ਲਾ ਕਾਨੂੰਨ ਲਾਗੂ ਕਿਉਂ ਨਹੀਂ ਹੁੰਦਾ? ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਗ੍ਰੰਥੀ ਸਿੰਘ ਆਪਣੇ ਆਸਣ 'ਤੇ ਬਿਰਾਜਮਾਨ ਨੇ ਅਤੇ ਕਿਸ ਤਰ੍ਹਾਂ ਪਾਠ ਸਿਮਰਨ ਕੀਤੇ ਜਾ ਰਹੇ ਨੇ। ਅਗਰ ਕਿਸੇ ਅਸੀਂ ਹਮੇਸ਼ਾ ਦੇਖਦੇ ਰਹਿੰਦੇ ਹਾਂ ਅਤੇ ਕੋਈ ਨਾ ਕੋਈ ਕਿਸੇ ਨਾ ਕਿਸੇ ਤਰ੍ਹਾਂ ਦੀ ਬੇਅਦਬੀ ਹੋ ਜਾਂਦੀ ਹੈ ਅਤੇ ਉਸ ਨੂੰ ਅਸੀਂ ਮਾਨਸਿਕ ਤੌਰ 'ਤੇ ਮਾਨਸਿਕ ਰੋਗੀ ਕਹਿ ਦਿੰਦੇ ਹਾਂ ਜਾਂ ਮਾਨਸਿਕ ਤੌਰ 'ਤੇ ਕਮਜ਼ੋਰ ਕਹਿ ਦਿੰਦੇ ਹਾਂ। ਇਹ ਤਾਂ ਚੰਗੇ ਭਲੇ ਠੀਕ ਠਾਕ ਨਜ਼ਰ ਆ ਰਹੇ ਨੇ। ਅਗਰ ਮਾਨਸਿਕ ਰੋਗੀ 'ਤੇ ਇਹ ਕਾਨੂੰਨ ਲਾਗੂ ਹੈ ਤਾਂ ਇਸ ਪਰਿਵਾਰ ਉੱਪਰ ਇਹ ਕਾਨੂੰਨ ਲਾਗੂ ਕਿਉਂ ਨਹੀਂ? ਸੋਸ਼ਲ ਮੀਡੀਆ 'ਤੇ ਇਹ ਵੀਡੀਓ ਅੱਗ ਵਾਂਗ ਫੈਲਦੀ ਹੋਈ ਨਜ਼ਰ ਆ ਰਹੀ ਹੈ। Texla tv Live ਤੋਂ ਡਾਕਟਰ ਲਖਨ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।